ਹਰਗੁਣ।
ਉਹ ਇਹਦਾ ਇਕੱਲੇ ਦਾ ਕਸੂਰ ਨਹੀਂ ਨਾ, ਇਹਦਾ ਵੀ ਕਸੂਰ ਹੈਗਾ ਨਾ, ਇਹਨੂੰ ਮੜਿਆ ਕਹੋ ਨਾ।
ਅਜੇ ਕਹਿੰਦਾ ਫਿਰ ਭੇਜੇਗਾ ਨਾ ਦੁਕਾਨ ਦੇ ਉੱਤੇ, ਤਾਂ ਕਰਕੇ ਮੈਂ ਦੋ ਸਾਲ ਬਾਅਦ ਆਇਆ ਮੇਰਾ ਖਿਆਲ।
ਹਾਂ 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 ਆ ਜੁਗਾੜ ਜਿਹਾ ਵਾਹਵਾ ਸਵਾਦ ਆ। ਆਪਣੇ ਪਲਾਟ ਦੇ ਵਿੱਚ ਵਾਹਵਾ ਪੁਦੀਨਾ ਉੱਗਾ ਆ, ਇਹਨਾਂ ਨੂੰ ਦੋ ਗੁੱਛੀਆਂ ਵੱਢ ਕੇ ਦੇ ਜਾ। ਕਹਿੰਦਾ ਐ ਹਲਕ ਕੇ ਡਿੱਗਦਾ ਨਾ, ਉਹ ਵੇਖੀ ਨੀ, ਕਹਿੰਦਾ ਐ ਹਲਕ ਕੇ ਡਿੱਗਦਾ ਜਿਵੇਂ ਕੁਝ ਵੇਖਿਆ ਨਹੀਂ ਹੁੰਦਾ। ਭਾਜੀ ਹੁਣੀ ਲੈ ਕੇ ਆਏ ਸੂਟ ਗੁੜੀਆ ਵਾਸਤੇ ਤੇ ਗੁੜੀਆ ਨੇ ਵੇਅਰ ਕੀਤਾ ਹੁਣੇ ਹਲੇ, ਬਹੁਤ ਪਿਆਰਾ। ਉਹ ਦਾਦੇ ਨੂੰ ਨਾ ਚੌਂਕੜੀ ਮਾਰ ਕੇ ਦੱਸਣ ਡਈ, ਚੌਂਕੜੀ ਮਾਰ ਕੇ ਨਾ ਤੇ ਦੱਸਣ ਡਈ ਵੀ ਇਦਾਂ ਮਾਰੀ ਦੀ।
ਓਏ ਸੋਹਣਾ ਬਾਊ ਚੌਂਕੜੀ ਮਾਰ ਲੈਂਦਾ ਈ। ਹੱਥ ਵੀ ਜੋੜੀ ਦੇ, ਹੱਥ ਵੀ ਬਾਬੇ ਬਾਬੇ ਗਾੜੀ ਹੱਥ ਵੀ ਜੋੜੀ ਦੇ, ਹੱਥ ਵੀ ਜੋੜੀ ਦੇ, ਹੱਥ ਵੀ।
ਮਾਰਨੀ ਨਾ ਚੰਗੀ ਤਰ੍ਹਾਂ ਆਉਂਦੀ ਤੇ ਉਹਨੂੰ ਉਹਨੂੰ ਲੱਗਦਾ ਪਤਾ ਨਹੀਂ ਕੀ ਬਣਿਆ। ਹਾਂ, ਵਾਹਿਗੁਰੂ।
ਵਾਹਿਗੁਰੂ, ਸਤਿ ਸ੍ਰੀ ਅਕਾਲ।
ਚੌਂਕੜੀ ਜਾਂਚ ਆ ਗਈ ਨਾ ਆਪੇ। ਇਹ ਨਹੀਂ ਕੋਈ ਸਿਖਾਈ ਸਕੂਈ ਜਾਂਚ ਵੇਲਾ ਆਪੇ ਮਾਰਨ ਦੀ ਜਾਂਚ ਆ ਗਈ ਹੁਣ, ਹਨਾ? ਬਾਹਰ ਨਿਕਲੇ ਸੀ ਬੰਦਾ ਮਗਰੇ ਆ ਜਾਂਦੀ। ਚੱਲ ਚੱਲ, ਭੱਜ ਭੱਜ ਅੰਦਰ, ਚੱਲ ਚੱਲ ਚੱਲ, Bye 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 bye. ਹਾਂ, ਨਹੀਂ ਜਾਣਾ, ਬਾਏ ਬਾਏ। ਕਹਿੰਦੀ ਮੈਨੂੰ ਨਾਲ ਖੜ ਬਸ। ਤੂੰ ਕਿੱਥੇ ਜਾਣਾ ਈ? ਮੈਂ ਵੀ ਇੱਧਰ ਪੱਥਰਾਂ ਨੂੰ ਵੇਖੋ ਰੰਗ ਹੋ ਰਿਹਾ ਹੈ, ਇਹ ਬਲੈਕ ਆ, ਉਧਰ ਵਾਈਟ ਆ ਤੇ ਤਿੰਨ ਰੰਗ ਹੋਣੇ ਆ। ਇੱਕ ਵੀਰ ਕਹਿੰਦਾ ਗੋਲਡਨ ਕਰਨਾ ਹੈ, ਹਨਾ?
ਹਾਂਜੀ।
ਤੇ ਗੋਲਡਨ ਹੋਏਗਾ ਫਿਰ ਕਿਆਰੀ ਦੇ ਵਿੱਚ ਪਾ ਦੇਣੇ ਆ। ਤੇ ਜਿਹੜੀ ਆ ਕਿਆਰੀ ਹੈ ਸਾਈਡਾਂ ਤੋਂ, ਇਹ ਮੇਰੇ ਮੇਰੇ ਹਿਸਾਬ ਨਾਲ ਕਹਿਣ ਡਿਆ ਵੀ ਰੈੱਡ ਕਲਰ ਦਾ ਰੰਗ ਕਰਨਾ ਇਹਨੂੰ। ਇਹ ਇਹਨੂੰ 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 ਹੋ ਗਿਆ ਰੈੱਡ ਕਲਰ ਦਾ ਰੰਗ ਕਰਨਾ, ਬਸ ਇੰਨਾ ਇਹਦੇ ਵਿੱਚ ਵਿੱਚ ਹੀ ਬਸ ਪੱਥਰ ਪਾ ਦੇਣੇ। ਮੈਂ ਆਇਆ ਵਾਂ ਕਿਰਨ ਹੋਣਾ ਦੇ ਘਰੇ ਇੱਧਰ। ਅੱਜ ਭਾਜੀ ਹੋਣੀ, ਕਰਨ ਦੀਦੀ ਹੋਣੀ ਆਏ ਨਹੀਂ। ਭਾਜੀ ਹੋਣੀ ਲੱਗਦਾ ਅੱਜ ਗਏ ਕੰਮ ਤੇ, ਕੰਮ ਤੇ ਗਏ। ਮੈਂ ਚੱਲਿਆ ਸੀਗਾ ਘਰੇ ਤੇ ਡੈਡੀ ਨੇ ਇੱਥੇ ਰੇਤ ਸਟਾ ਸਟਾ ਮਾਰਤਾ। Welcome, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਣੇ ਆਪਣੇ ਘਰ ਆ ਰਹੇ ਨੇ ਟਵਿੰਸ ਬ੍ਰਦਰ ਹੋਣੀ, ਕਾਫੀ ਚਿਰ ਹੋ ਗਿਆ ਆਏ ਹੀ ਨਹੀਂ ਸੀਗੇ ਤੇ ਮੈਨੂੰ ਕਹਿੰਦੇ ਤੁਸੀਂ ਨਹੀਂ ਆਉਂਦੇ ਵੀ। ਮੈਂ ਕਿਹਾ ਤੁਸੀਂ ਕਿਤੇ ਕਿੰਨਾ ਕੁ ਆਉਂਦੇ ਜੇ? ਤੇ ਅੱਜ ਕਹਿੰਦੇ ਵੀ ਅਸੀਂ ਆਉਣ ਲੱਗੇ ਹਾਂ ਤੇ ਮੈਂ ਕਿਹਾ welcome ਆ। ਦੋ ਵਜੇ ਤੋਂ ਬਾਅਦ ਕਹਿੰਦੇ ਸੀ ਤੇ ਸਾਢੇ ਬਾਰਾਂ ਹੋ ਗਏ ਆ। ਹਾਂਜੀ, ਬਹਿ ਤੇ ਗਏ ਜੇ, ਕਿੱਧਰ ਨੂੰ ਜਾਣਾ ਫੌਜੋ? ਹਾਂਜੀ,
ਡਾਕਟਰ ਨੂੰ ਤਾਂ ਪਹਿਲਾਂ ਪੁੱਛੋ ਹੈ ਕਿ ਨਹੀਂ।
ਡਾਕਟਰ ਨੂੰ ਪੈਸੇ ਵਟਾਈਏ। ਡਾਕਟਰ ਵੇਲਾ ਕੋ ਪੈਸੇ ਨੇ ਵਟਿਆ ਨੂੰ ਸਵੇਰ ਦਾ ਤਾਂ ਨਹੀਂ। ਸੰਦੀਪ, ਅੱਜ ਮੈਂ ਕੁਕਿੰਗ ਕਰੂੰਗਾ ਤੇ ਅੱਜ ਇਹਨਾਂ ਨੂੰ ਨਾ ਸਪੈਸ਼ਲ ਕੁਝ ਨਵੇਂ ਤਰੀਕੇ ਦਾ ਬਣਾ ਕੇ ਮੈਂ ਖਵਾਉਣਾ ਆ, ਜੇ ਬਣ ਗਿਆ ਤੇ ਮੇਰੇ ਕੋਲੋਂ ਸਟਾਰਟਿੰਗ ਕਰਤੀ ਆ। ਤੇ ਆਲੂ ਲੈ ਲਏ ਆ ਪੰਜ, ਆਹ ਤਿੰਨ ਛੋਟੇ ਆਲੂ, ਦੋ ਥੋੜੇ ਵੱਡੇ ਆ। ਇਹਨਾਂ ਨੂੰ ਆਪਾਂ ਉਬਾਲ ਲੈਣਾ ਆ।
ਚੱਲ ਵੀ, ਤੇ ਇਹ ਲਿਆਂਦੀ ਹੈ ਸੂਜੀ, ਰਵਾ ਜਿਹਨੂੰ ਕਹਿੰਦੇ ਆਪਾਂ ਉਹ ਆਏ, ਤੇ ਇਹਨੂੰ ਪਾਣੀ 'ਚ ਭੇਂ ਲੈਂਦੇ ਆ। ਹੁਣ ਸੌਂ ਨਾ ਜਾਇਆ, ਤੁਹਾਨੂੰ ਨਵੇਂ ਤਰੀਕੇ ਦਾ ਬਣਾ ਕੇ ਖਵਾਉਣਾ। ਜੇ ਤੇ ਬਣ ਗਿਆ ਤੇ ਜੇ ਨਹੀਂ ਬਣਿਆ ਤੇ ਫਿਰ ਸੌਂ ਜਿਓ, ਠੀਕ ਹੈ। ਆਹ ਧਰਤੇ ਦੋਵੇਂ ਪਤੀਲੇ, ਇੱਧਰ ਵੀ ਤੇ ਇੱਧਰ ਵੀ।
ਕੁੱਕਰ ਧਰਿਆ ਵਾ,
ਉਹ ਲੈ,
ਬਾਲਿਆ ਪਿਆ ਵਾ, ਘੱਟ ਕੀਤਾ।
ਅੱਛਾ ਅੱਛਾ, ਇਹਨੂੰ ਉਹ ਇਹਦਾ ਢੱਕਣ ਜਿਹਾ ਯਾਰ।
ਤੇ ਅੱਜ ਬਣਾਉਣ ਕੌਣ ਦਿਆ ਵਾ? ਆਪੇ ਕਰੇ ਸਾਰਾ ਕੰਮ।
ਚਲੋ ਮੈਂ ਆਪੇ ਕਰੂੰਗਾ। ਜਾਓ ਤੁਸੀਂ ਸੌਂ, ਤੁਹਾਨੂੰ ਮੈਂ ਪਕੌੜੇ ਬਣਾ ਖਵਾਉਂਗਾ। ਇਹ ਸੂਜੀ ਆਪਣੀ ਜਿਹੜੀ ਨੇ ਮਿਕਸ ਕਰ ਲਈਏ ਚੰਗੀ ਤਰ੍ਹਾਂ।
ਇਹ ਤੇ ਲੇਵੀ ਬਣ ਗਈ ਆ।
ਵੇਖੀ ਸਹੀ ਤਾਂ ਮੁੜ ਕੇ ਪਕੌੜੇ ਵਧੀਆ ਬਣਨਗੇ, ਭਾਵੇਂ ਪਕੌੜੇ ਸੱਚੀ ਨਾ ਬਣਨ।
ਉਹ ਇੰਨੀ ਥੋੜੀ ਨਾ ਪਤਲੀ, ਆਟੇ ਵਾਂਗੂ ਕਰਨਾ ਸੀ ਇਹਨੂੰ।
ਆਹੋ, ਮੈਨੂੰ ਪਤਾ ਆਟੇ ਵਾਂਗੂ ਕਰਨਾ ਆ। ਇਹ ਥੋੜੀ ਹੋਰ ਪਾ ਲੈਂਦੇ ਆ,
ਫਿਰ ਇੰਨੇ ਪਕੌੜੇ ਕਿੰਨੇ ਖਾਣੇ?
ਬਾਕੀ ਕੋਈ ਨਹੀਂ, ਬਾਹਰ ਵੰਡਦਾ ਗਲੀ ਦੇ ਵਿੱਚ।
ਆ ਵੇਖੋ, ਆਲੂ ਧਰੇ ਆ ਤੇ ਕੁੱਕਰ ਦਾ ਢੱਕਣ ਬੰਦ ਹੀ ਨਹੀਂ ਕੀਤਾ।
ਉਹ ਕਰਦੇ ਆ ਹੌਲੀ ਹੌਲੀ ਸਾਰੇ ਕੰਮ ਹੁੰਦੇ ਆ। ਮੈਂ ਧੁਰ ਤੋਂ ਸੇਕ ਕੇ ਆਇਆ। ਹਾਂਜੀ।
ਵੇਖੋ ਹੁਣ ਸਾਨੂੰ ਸੂਜੀ ਵਾਲੇ ਪਕੌੜੇ ਮਿਲਦੇ ਆ ਖਾਣ ਨੂੰ ਕਿ ਕੜਾਹ ਮਿਲਦਾ ਵਾ?
ਨਹੀਂ ਨਹੀਂ, ਵੇਖੀ ਪਕੌੜੇ ਬਣ ਜਾਣੇ, ਤੂੰ ਚਿੰਤਾ ਨਾ ਕਰ। ਫਸਟ ਕਲਾਸ ਪਈ ਇਹਨਾਂ ਨੂੰ ਪਕੌੜੇ।
ਬੰਨੇ ਹੀ ਨਹੀਂ, ਬੰਨੇ ਹੀ ਨਹੀਂ।
ਨਹੀਂ ਹਾਂ, ਬਸ ਤੁਸੀਂ ਵੇਖੇ ਸੀ, ਮੁੜ ਕੇ ਖਾਣੋਂ ਨਹੀਂ ਹਟਣਾ, ਇੰਨੇ ਵਧੀਆ ਬਣਨੇ।
ਆ ਵੇਖੋ, ਤੁਹਾਨੂੰ ਲੱਗ ਰਿਹਾ ਕਿ ਪਕੌੜੇ ਬਣਨਗੇ ਜੀ?
ਪਕੌੜੇ ਬਣਨਗੇ, ਵਿੱਚ ਇਹਦੇ ਆਲੂ ਮਿਕਸ ਕਰਨੇ, ਤੈਨੂੰ ਪਤਾ ਇਹ ਗੱਲ ਦਾ। ਆਹ ਉਬਲੇ ਹੋਏ ਆਲੂ ਨੇ ਜਿਹੜੇ, ਇਹਦੇ ਵਿੱਚ ਮਿਕਸ ਕਰਾਂਗੇ, ਇਹਨੂੰ ਮਤਲਬ ਆਟੇ ਵਾਂਗੂ ਕਰ ਲੈਣਾ ਹੈ।
ਕੋਈ ਗੱਲ ਨਹੀਂ, ਅੱਜ ਤੁਹਾਡੀ ਰੈਸਪੀ ਵੇਖਣੀ ਮੈਂ।
ਚੱਲ ਠੀਕ ਹੈ, ਤੂੰ ਰੈਸਪੀ ਵੇਖੀ, ਤੂੰ ਤੂੰ ਕੀ ਯਾਦ ਕਰੂੰਗੀ ਵੀ ਰੈਸਪੀ ਖਵਾਈ ਹੈ।
ਚਲੋ, ਤੁਹਾਨੂੰ ਟੇਸਟ ਕਰਕੇ ਤੇ ਜ਼ਰੂਰ ਦੱਸਾਂਗੇ ਕਿ ਕੜਾਹ ਵਾ ਕਿ ਪਕੌੜੇ। ਹਰਗੁਣ ਇੱਧਰ ਸੁੱਤੀ ਹੋਈ, ਮੰਮੀ ਉੱਧਰ ਕਰਦੇ ਪਏ ਨੇ ਆਪਣੀ ਸਿਲਾਈ। ਸਿਲਾਈ ਸੈਂਟਰ ਖੋਲਿਆ ਅੱਜ। ਮੈਂ ਸਿਲਾਈ ਸੈਂਟਰ ਅੱਜ ਖੁੱਲਿਆ।
ਆਹੋ। ਅੱਗੇ ਇੰਨੇ ਲੋਕਾਂ ਨੂੰ ਸੀ ਸੀ ਕੇ ਪਾਈ ਦੇ, ਹੁਣ ਆਪਣੇ ਵੀ ਨੀ ਸੀਵਦੇ ਤੇ ਕਰਨਾ ਕੀ, ਆਪਣੇ ਬਾਹਰੋਂ ਸਵਾਈਦੇ ਆਹ ਸੀਨਾ ਸੂਨਾ ਕਿਤੇ ਟੈਟ ਟੂਟ ਕਰਨੇ ਹੋਣ ਮਾੜੇ ਮੋਟੇ, ਉਹ ਕਰ ਲਈਦੇ।
ਹਾਂ। ਹੂੰ। ਰਾਤੀ ਵੀ ਆਪਾਂ ਦੇ ਕੇ ਆਏ ਦੋ ਸੂਟ ਤੇ ਇੱਕ ਸਟਿਚ ਹੋ ਗਿਆ, ਦੋ ਨਹੀਂ ਹੋਏ ਹਲੇ।
ਹਰਗੁਣ ਦੀ ਗੱਡੀ ਦੇ ਇੱਧਰ ਵੀ ਸਟਿੱਕਰ ਲਾਇਆ, ਸਾਰਿਆਂ ਨੂੰ ਵਿਖਾ ਦੇ।
ਝਾੜੂ।
ਹਾਂ, ਸ਼ੈਰੀ ਕਲਸੀ ਸਾਹਿਬ। ਹਾਂ, ਆਲੂ ਵੀ ਆ ਕਰ ਲਏ ਆ, ਕੱਦੂਕਸ਼ ਕਹਿੰਦੇ ਆ ਕਿ ਬਿੱਲੀ ਕਸ਼ ਕਹਿੰਦੇ ਆ, ਉਹ ਕਰ ਲਏ ਆ ਵੀ ਉਬਾਲੇ ਸੀਗੇ। ਤੇ ਸੂਜੀ ਵੀ ਆਪਣੀ ਰੈਡੀ ਹੋ ਗਈ, ਸੂਜੀ ਥੋੜ੍ਹੀ ਪਾ ਲੈਣੀ ਵਿੱਚ ਆਪਾਂ। ਠੀਕ ਹੈ, ਓਕੇ ਹੋ ਗਿਆ ਕੰਮ। ਧਨੀਆ ਪਾ ਤਾ ਵਾ ਤੇ ਤਿੰਨ ਮਿਰਚਾਂ ਪਾਈਆਂ ਬਰੀਕ ਕੱਟ ਕੇ। ਹੁਣ ਨਮਕ ਜਿਹੜਾ ਨਹੀਂ ਉਹ ਸੰਦੀਪ ਨੂੰ ਕਹਿਣਾ ਉਹੀ ਪਾਈ, ਕਿਉਂਕਿ ਉਹਨੂੰ ਉਹਨਾਂ ਨੂੰ ਨਮਕ ਨਮਕ ਦਾ ਤੇ ਉਹਨਾਂ ਨੂੰ ਭੇਤ ਆ ਵੀ, ਮੈਨੂੰ ਭੇਤ ਨਹੀਂ ਹੈਗਾ ਇਸ ਚੀਜ਼ ਦਾ ਨਮਕ ਬਾਰੇ। ਲੈ ਵੀ ਨਮਕ ਵਾਸਤੇ ਉਸਤਾਦ ਉਹਨਾਂ ਨੂੰ ਬੁਲਾਇਆ ਮੈਂ, ਤੁਸੀਂ ਦੱਸੋ ਨਮਕ ਨਮਕ ਜ਼ਿਆਦਾ ਨਾ ਪੈ ਜੇ ਆਪਣੇ ਕੋਲੋਂ। ਤੇ ਹੁਣ ਇਹਨੂੰ ਮਿਕਸ ਕਰ ਦਾਂਗੇ ਆਪਾਂ, ਮਿਕਸ ਕਰਕੇ ਮਿਲਦੇ ਹਾਂ। ਲੈ ਵੀ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੁਣ, ਤੇ ਹੱਥ ਹੁੱਥ ਹੁਣ ਧੋ ਲਏ ਆ ਵੀ। ਤੇ ਹੁਣ ਇਹਨਾਂ ਨੂੰ ਆਪਣਾ ਸੇਵੀਆਂ ਵਾਂਗੂ ਮੋਟੇ ਮੋਟੇ ਜਦੋਂ ਨੇ ਵੱਟਦੇ ਆ ਵੀ। ਤੇ ਹੁਣ ਡਿਜ਼ਾਈਨ ਲੱਗੇ ਪਾਉਣ, ਉਹਨਾਂ ਐਵੇਂ ਕਰਕੇ ਪਾਇਆ ਸੀ, ਮੈਂ ਵੀਡੀਓ ਇੱਕ ਵੇਖੀ, ਉਹ ਤੋਂ ਡਿਆ ਟਰਾਈ ਕਰਨ। ਤੇਲ ਪਾ ਦਿਓ।
ਪਾਣੀ ਸੁੱਕ ਲੈਂਦੇ ਨੇ ਤੇ ਉਦਣ ਹੁਣ ਆਵੇ ਛਿੱਟੇ ਇਹਦੇ ਵਿੱਚ।
ਅੱਛਾ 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 ਅੱਛਾ, ਠੀਕ ਹੈ, ਸੌਰੀ ਜੀ, ਗਲਤੀ ਹੋ ਗਈ। ਤੁਸੀਂ ਰੋਵੋ ਨਾ, ਤੁਹਾਨੂੰ ਪਕੌੜੇ ਮਿਲਣਗੇ ਖਾਣ ਨੂੰ, ਠੀਕ ਹੈ, ਚਮਚਾ ਨਹੀਂ ਮਿਲਣਾ।
ਇੱਕ ਅੱਧਾ ਵੀ।
ਲਿਆ ਤਾਂ ਹੈਗਾ ਪਕੌੜਿਆਂ ਜਿਹਾ ਦਾ ਪੰਗਾ, ਐਵੇਂ ਕਰਕੇ ਇਹਨਾਂ ਡਿਜ਼ਾਈਨ ਪਾਇਆ ਚਮਚ ਦੇ ਨਾਲ। ਤੇ ਹੁਣ ਤੇਲ ਗਰਮ ਹੋ ਰਿਹਾ ਵਾ, ਤੇ ਮੰਮੀ ਹੁਣੀ ਲਾਗੇ ਖਲੋਤੇ ਆ ਵੀ ਇਹ ਕੱਚੇ ਤੇਲ 'ਚ ਨਾ ਪਾ ਦੇ ਕਿਤੇ। ਨਹੀਂ, ਕੱਚੇ ਤੇਲ 'ਚ ਮੈਨੂੰ ਪਤਾ ਮੁੜ ਕੇ ਖਾਦੇ ਨਹੀਂ ਜਾਣੇ, ਸਮੈਲ ਆਉਣੀ ਹੈਗੀ ਕੱਚੇ ਤੇਲ ਦੀ।
ਉਹ ਮੁੜ ਕੇ
ਹਾਂ, ਇੱਕ ਪਕੌੜਾ ਪਾ ਕੇ ਵੇਖਿਆ ਜੇ, ਮੰਮੀ ਕਹਿੰਦੇ ਤੇਲ ਕੱਚਾ ਆ, ਕੱਚਾ ਕਿ ਠੀਕ ਹੀ ਆ।
ਆਹੋ, ਇਹ ਕੱਚਾ ਆ, ਰੱਖ ਦੇਣਾ ਜਿੱਦਾਂ।
ਅੱਛਾ ਅੱਛਾ, ਇੱਥੇ ਰੱਖਾਂ ਪਰਲੀ ਸਾਈਡ ਕੋਈ ਡੂੰਘਾ ਕੌਲੀ।
ਆਹੋ।
ਲੈ ਵੀ ਹੁਣ ਤੇਲ ਹੋ ਗਿਆ ਬਹੁਤ ਵਧੀਆ, ਤੇ ਹੁਣ ਕੱਢਦੇ ਆ।
ਆਹੋ।
ਇਹਦਾ ਨਮਕ ਚੈੱਕ ਕਰ ਲਓ, ਥੋੜਾ ਠੰਡਾ ਹੁੰਦਾ ਨਾ। ਇਹ ਦੂਜੇ ਬੰਦੇ ਦਾ ਡਿਜ਼ਾਈਨ ਪਿਆ, ਹਾਂ ਡਿਜ਼ਾਈਨ ਪਿਆ, ਦੋ ਲੀਕਾਂ ਜਿਹੀਆਂ ਪਈਆਂ।
ਹੂੰ।
ਹਾਂ ਭਾ ਪਾਸ ਹੋ ਗਏ ਆ, ਬਣ ਗਈ ਗੱਲ। ਤੁਸੀਂ ਸਾਨੂੰ ਗੱਲਾਂ ਕਰਦੇ ਸੀ ਨਾ ਸੌ ਸੌ, ਆ ਵੇਲਾ ਇੱਕ ਨਿਕਲ ਗਿਆ ਜੀ।
ਬੂਹਾ ਢੋਲ।
ਛੋਟੇ ਛੋਟੇ ਨਿਕਲੇ।
ਤੇ ਛੋਟੇ ਨਿਕਲਦੇ, ਹੋਰ ਐਡ ਤਗੜੇ ਬਣਾਉਂਦਾ। ਲੈ ਉਸਤਾਦ ਨੇ ਖਾ ਕੇ ਚੈੱਕ ਕਰ ਲਏ, ਕਿੱਦਾਂ ਬਣੀ ਗੱਲ ਕੁਛ ਨਹੀਂ?
ਐਂਡ ਪਾਸ ਹੋ ਗਏ।
ਝੂਠ ਨਾ ਬੋਲੀ, ਨਮਕ ਠੀਕ ਆ?
ਬੜਾ ਵਧੀਆ।
ਮੈਨੂੰ ਹੀ ਦਿਖਾ, ਮੈਂ ਤਾਂ ਹੀ ਯਕੀਨ ਮੈਨੂੰ ਹੋਊਗਾ, ਮੈਂ ਸੱਚ ਬੋਲੂੰਗਾ ਬਿਲਕੁਲ। ਭਾਵੇਂ ਮੈਂ ਖੁਦ ਹੀ ਬਣਾਇਆ ਨਾ, ਭਾਵੇਂ ਮੈਂ ਖੁਦ ਹੀ ਬਣਾਇਆ, ਮੈਂ ਖੁਦ ਸੱਚ ਬੋਲਾਂਗਾ।
ਕੱਚਾ ਤੇ ਨੀ ਵਿੱਚੋਂ?
ਨਹੀਂ, ਬਹੁਤ ਸਵਾਦ ਬਣਿਆ।
ਹਾਂ, ਬਹੁਤ ਸਵਾਦ ਆ ਯਾਰ, ਖਾ ਕੇ ਵੀ ਮੰਮੀ ਬਹੁਤ ਜ਼ਿਆਦਾ ਸਵਾਦ ਆ ਬਈ। ਓਹੋ, ਸਾਰੇ ਜਣੇ ਟਰਾਈ ਕਰਿਓ। ਨਹੀਂ ਸਹੀ ਕਰੀ ਗੱਲ ਮੰਮੀ? ਓਏ ਹੋ, ਮੈਂ ਨਾ ਨਿਆਰੇ ਵੱਜ ਗਏ ਜੀ, ਬਹੁਤ ਜ਼ਿਆਦਾ ਸਵਾਦ। ਲਿਆ ਮੈਂ ਹੋਰ ਬਣਾਵਾਂ ਇੱਧਰ ਨੂੰ ਹੋ ਤੂੰ।
ਸੱਚੀ ਝੂਠ ਨਹੀਂ ਬੋਲਦੇ, ਬਹੁਤ ਜ਼ਿਆਦਾ ਟੇਸਟੀ ਬਣੇ ਨੇ। ਤੁਸੀਂ ਵੀ ਜ਼ਰੂਰ ਘਰੇ ਟਰਾਈ ਕਰਿਓ, ਪਰ ਮੈਨੂੰ ਉਮੀਦ ਨਹੀਂ ਕਿ ਬਣਾਉਣਗੇ, ਕਿਉਂਕਿ ਕਿਚਨ ਦੇ ਵਿੱਚ ਘੱਟ ਹੀ ਜਾਂਦੇ ਆਉਂਦੇ ਆ, ਕਦੀ ਬਣਾਇਆ ਨਹੀਂ ਕੁਛ ਇਹਨਾਂ ਨੇ।
ਨਹੀਂ, ਮੈਂ ਆਉਂਦਾ ਤਾਂ ਜ਼ਰੂਰ ਆ, ਪਰ ਕੰਮ ਨਹੀਂ ਕਰਦਾ। ਇਹ ਨਾ ਨਾ ਕਰਨ ਵੀ ਕਿਚਨ 'ਚ ਨਹੀਂ ਆਉਂਦਾ, ਕਹਿੰਦੀ ਕਿਚਨ 'ਚ ਨਹੀਂ ਆਉਂਦਾ ਹੈਂ।
ਮਤਲਬ ਕਿ ਕੰਮ ਕਰਨ ਵਾਸਤੇ ਨਹੀਂ ਆਉਂਦੇ ਕਦੀ, ਪਰ ਪਹਿਲੀ ਵਾਰ ਇਹਨਾਂ ਨੇ ਆਹ ਵਾਲਾ ਕੰਮ ਕੀਤਾ ਤੇ ਬਹੁਤ ਜ਼ਿਆਦਾ ਟੇਸਟੀ ਬਣੇ ਆ।
ਇਹ ਵੀ ਮੈਂ ਤੁਹਾਨੂੰ ਕਾਰਨ ਹੁਣ ਇੱਕ ਦੱਸ ਦਿੰਦਾ, ਮੈਂ ਵੇਖ ਕੇ ਮਤਲਬ ਇੱਕ ਛੋਟੀ ਜਿਹੀ ਰੈਸਪੀ ਕਿਸੇ ਨੇ ਇੰਸਟਾ 'ਤੇ ਦਿੱਤੀ, ਉਹ ਤੋਂ ਵੇਖ ਕੇ ਟਰਾਈ ਕੀਤਾ ਆ। ਤੇ ਹੁਣ ਪਹਿਲਾਂ ਆਪਾਂ ਉੱਥੇ ਪੇੜਾ ਕਰ ਲਿਆ, ਹੁਣ ਮੈਂ ਤੁਹਾਨੂੰ ਦੱਸਦਾ ਅਗਲਾ ਪ੍ਰੋਸੈਸ ਕੀ ਹੈਗਾ ਆ। ਐਵੇਂ ਐਵੇਂ ਕਰਕੇ ਪੇੜੇ ਨੂੰ ਕਰਨਾ, ਐਂ ਕਰਕੇ ਬਸ ਐਂ ਹਿਲਾਈ ਜਾਣਾ ਇਹਨੂੰ। ਆਹ ਦੇਖਿਓ ਹੁਣ, ਠੀਕ ਆ।
ਠੀਕ ਹੈ, ਐਵੇਂ ਕਰੀ ਜਾਣਾ, ਐਵੇਂ ਕਰੀ ਜਾਣਾ। ਇਹ ਮੇਰੇ ਕੋਲ ਅਜੇ ਇੱਕ ਕਮੀ ਹੋਰ ਹੈਗੀ, ਉਹਨੇ ਨਾ ਆਟਾ ਥੋੜਾ ਸਖਤ ਗੁੰਨਿਆ, ਮੇਰਾ ਆਟਾ ਥੋੜਾ ਜਿਹਾ ਨਰਮ ਹੋ ਗਿਆ ਮੇਰੇ ਕੋਲ, ਇਹ ਗੜਬੜ ਹੋਈ ਬਸ। ਹੁਣ ਆਹ ਦੇਖਿਓ ਡਿਜ਼ਾਈਨਿੰਗ, ਬਸ ਹੁਣ ਇਹਦੀ ਕਟਿੰਗ ਕਰ ਲੈਣੀ ਆਪਾਂ। ਕਟਿੰਗ ਕਰਾਂਗੇ ਕਰਦ ਦੇ ਨਾਲ। ਆਹ ਵੇਖੋ, ਇਹ ਇੱਕ, ਦੋ, ਤਿੰਨ ਹੋ ਗਏ ਬਸ। ਐਵੇਂ ਆਹ ਵੇਖੋ ਡਿਜ਼ਾਈਨ ਵਧੀਆ ਬਣ ਗਿਆ ਨਾ, ਐਂ ਕਰਕੇ ਐਂ ਟੇਢਾ ਜਿਹਾ ਐਵੇਂ ਕਰਕੇ ਉਹਨੇ ਬਣਾਇਆ ਸੀਗਾ।
ਆਹ ਦੇਖੋ,
ਇੱਧਰ
ਬਹੁਤ ਜ਼ਿਆਦਾ ਟੇਸਟੀ ਬਣੇ ਆ, ਮਜ਼ਾਕ ਨਹੀਂ ਕਰਦੇ।
ਹੂੰ ਬਸ ਸਹੀ ਹੈ। ਲੈ ਵੀ ਹੁਣ ਸੰਦੀਪ ਹੋਈ ਆ ਮੂਹਰੇ। ਹਾਂ, ਇਹ ਵੀ ਆਹ ਥੋੜੇ ਜਿਹੇ ਰੈੱਡ ਹੋਏ ਆ ਹਨਾ, ਥੋੜੇ ਜਿਹੇ ਵਧੀਆ ਹੋ ਗਏ ਆ। ਇੰਨੇ ਕੁ ਮੋਟੇ ਚਾਹੀਦੇ ਹਨਾ, ਫੇਰ ਹੀ ਗੱਲ ਬਣਦੀ।
ਉਹ ਵੀ ਕਰ ਲਈਏ ਥੋੜੇ।
ਉਹ ਥੋੜੇ ਉਹ ਵੀ ਕਰ, ਹਾਂ ਲਾਲਚ ਕਰ ਲਾ ਉਹਨਾਂ ਨੂੰ, ਮਾੜੇ ਜਿਹੇ ਕਰ ਲਾ ਉਹ ਵੀ, ਸਹੀ ਗੱਲ ਆ। ਇੱਥੇ ਰੱਖ ਲੈਣਾ ਕੜਛੀ ਉੱਤੇ ਰੱਖ ਲੈ, ਕੜਛੀ ਡੋਬ ਦੇ ਨਾਲ ਹੀ, ਚੱਲ ਜਿੱਦਾਂ ਸਹੀ ਲੱਗਦਾ ਕਰ ਲਾ। ਭਰਾ ਹੁਣਾਂ ਦੀ ਕਾਲ ਆ ਗਈ ਆ, ਆ ਚੱਕ ਆ ਗਈ ਟਵਿੰਸ ਭਰਾ ਹੋਣੀ। ਬੜੇ ਚਿਰ ਦਾ ਵੇਟ ਕਰਦਾ, ਬੜੇ ਚਿਰ ਦਾ ਕਹਿ ਕੇ ਤੇ ਹੈਂ ਵੇਖ ਲਓ ਕਿੰਨੇ ਵਜੇ ਦਾ ਟਾਈਮ ਦਿੱਤਾ ਏ ਤੁਸੀਂ, ਦੋ ਵਜੇ ਦਾ ਟਾਈਮ ਦਿੱਤਾ ਜੀ ਭਰਾ ਹੁਣਾਂ ਨੇ। ਤੇ ਇਹ ਆਪਣੇ ਵੱਡੇ ਭਰਾ ਜੀ। ਭਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਹੋ?
ਹੋਰ ਵਧੀਆ ਵਧੀਆ, ਤੁਸੀਂ ਸੁਣਾਓ ਪਰਿਵਾਰ ਕਿੱਦਾਂ?
ਸਭ ਵਧੀਆ, ਕਿਰਪਾ।
ਰਾਜੀ ਖੁਸ਼ੀ ਆ?
ਹਾਂਜੀ, ਸਭ ਵਧੀਆ। ਹੋਰ ਭਾਈ ਠੀਕ ਠਾਕ ਜੀ?
ਮੁਬਾਰਕਾਂ ਡਬਲ ਡਬਲ ਭਰਾ, ਡਬਲ ਡਬਲ ਮੁਬਾਰਕਾਂ।
ਤੁਹਾਨੂੰ ਵੀ,
ਗੱਡੀ ਦੀਆਂ ਬਹੁਤ ਬਹੁਤ ਮੁਬਾਰਕਾਂ ਭਾਜੀ, ਗੁੱਡੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ, ਤੁਹਾਨੂੰ ਵੀ। ਹੋਰ ਕਿੱਦਾਂ ਠੀਕ ਹੋ? ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਵਧੀਆ ਵਧੀਆ ਭਾਈ, ਸਤਿ ਸ਼੍ਰੀ ਅਕਾਲ।
ਠੀਕ ਹੋ?
ਹੋਰ ਕੀ ਹਾਲ ਜੀ?
ਗੁੱਡ ਆਫਟਰਨੂਨ ਸਰ, ਕੀ ਹਾਲ ਜੇ?
ਕੀ ਹਾਲ ਜੀ?
ਠੀਕ ਜੇ?
ਹੋਰ ਸੁਣਾਓ, ਸਿਹਤਾਂ ਕਾਇਮ ਜੀ?
ਹੋਰ ਸੁਣਾਓ? ਵਧੀਆ ਵਧੀਆ।
ਬੜੀ ਲੇਟ ਕਰਤਾ ਜੀ।
ਆ ਤੁਰਨ ਹੀ ਨਹੀਂ ਦੇ ਤੇ।
ਇਹਨਾਂ ਦਾ ਤਾਂ ਪਤਾ ਹੀ ਆ ਤੇ ਮੈਂ ਤਾਂ ਹੀ ਤੈਨੂੰ ਪੁੱਛਿਆ ਨਾ।
ਹਾਂ,
ਗੱਡੀ ਤੇ ਬਹੁਤ ਸੋਹਣੀ ਆ ਤੇ ਬਹੁਤ। ਉਹ ਨਾ ਵਾਈਫ ਕਹਿਣ ਲੱਗੇ, ਕਹਿੰਦੇ ਵੀ ਲੱਗਦਾ ਆ ਗਏ ਆ ਵੀ ਉਹ ਗੱਡੀ ਦੀ ਆਵਾਜ਼ ਕੋਈ ਬੜੀ। ਮੈਂ ਕਿਹਾ ਅਗਲੇ ਨਵੀਂ ਗੱਡੀ ਲਈ ਆ, ਇੰਨੀ ਆਵਾਜ਼ ਉਹਦੀ ਹੋ ਹੀ ਨਹੀਂ ਸਕਦੀ ਇੰਜਣ ਦੀ। ਉਹ ਨਾ ਉਹ ਹੋਰ ਹੀ ਕੋਈ ਗੱਡੀ, ਮੈਂ ਉਹਦਾ ਜ਼ਿਕਰ ਕਰਨ ਲਿਆ, ਉਹ ਗੱਡੀ ਹੋਰ ਲੰਘੀ ਸੀ ਕੋਈ। ਆਜੋ ਸਾਹਿਬ ਜੀ।
ਉਹ
ਮੈਂ ਕਿਤੇ ਮੇਰ ਹੋਏ
ਮਾਫੀ ਵੇਲਾਂ ਦੇ।
ਸੰਦੀਪ ਉਹ ਨੰਗਲ ਤੇ ਲੈਣ ਦੋ ਹੁਣ, ਨੰਗਲ ਲੈਣ ਦੋ।
ਨਹੀਂ ਨਹੀਂ ਨਹੀਂ, ਭੁੱਲੇ ਨਹੀਂ
ਆ ਭੁੱਲ ਗਏ, ਭੁੱਲ ਗਏ, ਭੁੱਲ ਗਏ ਆ। ਉਹ ਨਹੀਂ ਨਹੀਂ, ਇਹ ਉਹ ਮੈਂ ਮੈਂ ਕਹਿੰਦਾ ਉਹ ਵਾਹ।
ਨਹੀਂ, ਨਹੀਂ ਪਤਾ ਕੀ ਹੋਇਆ, ਗੱਲ ਹੈਗੀ ਉਹ ਦੁਕਾਨ ਲੱਗਿਆ ਬੜਾ ਔਖਾ ਨਿਕਲ ਕੇ ਫੇਰ ਅੱਜ ਆਏ ਇਹਦਾ ਸਾਈਡ ਤੋਂ।
ਅੱਛਾ, ਇਹਦਾ ਸਾਈਡ, ਹਾਂ ਮੈਂ ਦੇਖਿਆ ਸੀਗਾ। ਹਾਂ ਹਾਂ, ਉਹ ਇਹਦਾ ਇਕੱਲੇ ਦਾ ਕਸੂਰ ਨਹੀਂ ਨਾ, ਇਹਦਾ ਵੀ ਕਸੂਰ ਹੈਗਾ ਨਾ, ਇਹਨੂੰ ਮੜਿਆ ਕਹੋ ਨਾ।
ਅਜੇ ਕੱਲ ਫਿਰ ਭੇਜੇਗਾ ਨਾ ਦੁਕਾਨ ਦੇ ਉੱਤੇ, ਤਾਂ ਕਰਕੇ ਮੈਂ ਦੋ ਸਾਲ ਬਾਅਦ ਆਇਆ ਮੇਰਾ ਖਿਆਲ।
ਹਾਂ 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 ਹਾਂ, ਭੰਗੜਾ ਪਾ ਕੇ ਦੱਸ ਦੋ। ਹਾਏ ਹਾਏ, ਓਏ ਹੋਏ, ਅੱਖੀਆਂ ਲੜੀ ਬਦੋ ਬਦੀ, ਮੌਕਾ ਮਿਲੇ ਕਭੀ ਕਭੀ।
ਨੋ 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 ਨੋ,
ਬੜੀ ਐਂਡ ਕਰਾਉਣ ਡਿਆ। ਇਦਾਂ ਦਾ ਗਾਣਾ ਕੋਈ ਛੱਡੋ ਤੁਸੀਂ ਵੀ।
ਹਰਗੁਣ ਉਧਰ
ਕਰ ਦੋ।
ਕਾਲਸੀ ਕਰਦੇ। ਅਰੇ
ਮੈਂ ਤੇ ਅਮਨ ਭਾਜੀ ਆਏ ਹੋਏ ਆ ਤੇ ਭਾਜੀ ਨੇ ਤੇ ਫੋਨ ਹੀ ਬੜੇ ਆਉਂਦੇ ਨੇ, ਅਸੀਂ ਕੱਪੜੇ ਲੈਣੇ ਕਿਉਂਕਿ ਇਹਨਾਂ ਦੀ ਸ਼ਾਪ ਹੈ ਨਾ ਸ਼ਰਟ। ਤੇ ਆਹ ਬਰਫੀ ਕਿਹੜੀ ਮਿਲ ਲਿਆ ਮੁੰਡਿਆਂ ਨੂੰ, ਡਏ ਸੀ ਕਹਿਣ ਡੇ ਵੀ ਅੰਕਲ ਕਿੱਥੇ, ਅੰਕਲ ਕਿੱਥੇ। ਮੈਂ ਕਿਹਾ ਅੰਕਲ ਵੀ ਆ ਜਾਂਦੇ, ਨੇੜੇ ਹੀ ਆ।
ਮਿਲਣਾ।
ਅੱਛਾ ਅੱਛਾ, ਮੈਨੂੰ ਕਹਿੰਦੇ ਤੁਸੀਂ ਨਹੀਂ ਆਉਂਦੇ। ਮੈਂ ਕਿਹਾ ਹੁਣ ਤੁਸੀਂ ਆਏ ਜੇ, ਹੁਣ ਅਸੀਂ ਵੀ ਆਵਾਂਗੇ ਨਾ। ਮੈਂ ਕਿਹਾ ਆਪ ਭਾਈ ਤੁਸੀਂ ਆਉਂਦੇ ਨਹੀਂ, ਮੈਨੂੰ ਫੋਨ ਤੇ ਕਹਿੰਦੇ। ਮੈਂ ਕਿਹਾ ਤੁਸੀਂ ਕਦੀ ਵੜੇ ਨਹੀਂ, ਦੋ ਸਾਲ ਹੋ ਗਏ ਨੇ ਹੈਂ, ਤੇ ਤੁਸੀਂ ਕਿੱਦਾਂ ਮੈਨੂੰ ਕਹੀ ਜਾਂਦੇ ਦੀਪ ਭਾਜੀ ਆਓ।
ਆਹੋ, ਇਹ ਤੇ ਗੱਲ
ਤੇ ਮੈਂ ਕਿਹਾ ਗੁੱਸਾ ਆਪਣਿਆਂ ਤੇ ਹੁੰਦਾ ਕਿ ਨਹੀਂ।
ਨਾ ਬਿਲਕੁਲ।
ਤੇ ਕਹਿੰਦੇ ਹੁਣ ਆਵਾਂਗੇ, ਮੈਨੂੰ ਕਹਿੰਦੇ ਹੋ ਗਏ, ਕਹਿੰਦੇ ਆਉਂਦੇ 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 ਆ। ਤੇ ਅੱਜ ਫਿਰ ਟਾਈਮ ਲੱਗਾ ਇਹਨਾਂ ਦਾ।
ਮੈਂ ਇਦਾਂ ਹੀ ਆਉਂਦੇ ਜਾਂਦੇ ਚੰਗੇ ਲੱਗਦੇ।
ਕਹਿੰਦੇ ਹੁਣ ਸ਼ਾਪ ਜਿਹੜੀ ਬੰਦ ਕਰਕੇ ਸਪੈਸ਼ਲ ਆਏ ਤੁਹਾਡਾ ਕਰਕੇ।
ਹੂੰ।
ਮੈਂ ਕਿਹਾ ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ। ਇਹ ਆ ਆਹ ਕੈਂਚੀ ਦਾ ਤਾਂ ਨਹੀਂ ਦੇ ਕੇ ਸਾਰਿਆਂ ਨੂੰ।
ਆਹੋ, ਮੈਂ ਕੰਜੀ ਨਾ ਦੋ, ਦੰਦਾਂ ਨਾਲ ਟੁੱਕ ਲੈਣਗੇ।
ਆਹ ਟੁੱਕ ਲੈਣ, ਟੁੱਕ ਲੈਣ, ਸਹੀ ਗੱਲ। ਤੇ ਪਕੌੜੇ ਜਿਹੜੇ ਮੈਂ ਬਣਾਏ ਆ ਉਹ ਸਾਹਮਣੇ, ਤੇ ਇਹੀ ਖਵਾਉਣੇ ਬਸ ਹੁਣ ਪ੍ਰਿੰਸ ਹੁਣ।
ਲਿਖਿਆ ਦੇ।
ਅੱਜ ਨਾ ਪਕੌੜੇ ਮੈਂ ਬਣਾਏ ਆ ਤੇ ਸਾਰਿਆਂ ਨੇ ਬਸ ਇਹੋ ਹੀ ਕਹਿਣਾ ਆ ਵੀ ਵਧੀਆ ਬਣੇ ਬਸ।
ਠੀਕ ਹੈ ਜੀ।
ਹੈਂ ਉਹ ਲੈ ਕਿਹੜਾ ਗਿਆ ਜੀ ਗਿੱਲ?
ਉਹੀ ਆਊਟੀ ਮੋਹਿਤ,
ਉਹ ਲੈ ਗਿੱਲ ਚੱਲਦਾ ਹੀ ਨਹੀਂ ਯਾਰ।
ਉਹੀ ਤੇਰਾ ਕੈਪਟਨ, ਇਹਦਾ ਕੈਪਟਨ ਐਂਡ ਕਰਾਉਂਦਾ।
ਹੈਂ ਮੈਂ ਬਾਜ਼ਾਰ ਗਿਆ ਤੇ ਅਮਨ ਭਾਜੀ ਹੋਣੀ ਕਹਿੰਦੇ ਅੰਕਲ ਹੋਣੀ ਕਿੱਥੇ ਆ? ਤੇ ਇੰਨੇ ਚਿਰ ਨੂੰ ਮੈਂ ਫੋਨ ਤੁਹਾਨੂੰ ਲੱਗਾ ਲਾਉਣ ਤੇ ਤੁਸੀਂ ਘਰੇ ਬੈਠੇ। ਅਮਨ ਭਾਜੀ ਕਹਿੰਦੇ ਚੱਲ ਰਹਿਣ ਦਾ, ਫੋਨ ਨਾ ਲਾਓ ਵੀ ਸਿੱਧਾ ਉੱਥੇ ਜਾਣੇ ਪਲਾਟ ਦੇ ਵਿੱਚ, ਨਾਲੇ ਵੇਖਦੇ ਤੁਹਾਡਾ ਪਲਾਟ ਕਿੱਦਾਂ ਕਿੱਦਾਂ ਨਹੀਂ।
ਨਹੀਂ, ਮੈਂ ਫਿਰ ਨਾਲੇ ਆਖਿਆ ਦੋ ਫੁਲਕੇ ਖਾ ਆਉਣਾ, ਨਾਲੇ ਫਿਰ ਮੈਂ ਚਾਹ ਪੀ ਉਹਦੇ ਵੀ ਦੇਖੀ ਜਾਈ।
ਹੂੰ ਚਲੋ ਸਹੀ ਆ। ਗਿੱਲ ਆਊਟ ਹੋ ਗਿਆ, ਉਹ ਧੱਕਾ ਹੋ ਗਿਆ। ਇਧਰ ਆਈ ਪੀ ਐਲ ਚੱਲ ਰਿਹਾ, ਵੀਰ ਨੇ ਡ੍ਰੀਮ ਇਲੈਵਨ ਚ ਗੇਮ ਭਰੀ ਆ, ਗੇਮ ਲਾਈ ਆ ਆਪਣੀ।
ਇਹਦਾ ਕੱਟਿਆ ਸੀ ਚੌਦਾਂ ਦਾ ਉਹ ਕੱਟਿਆ ਸੀਗਾ ਵੀਹ ਹਜ਼ਾਰ ਪਿਆ।
ਹੂੰ
ਇਹਨਾਂ ਨੂੰ ਮੈਂ ਹੀ ਬੋਲਿਆ ਸੀ ਲੈ ਕੇ ਦੋ।
ਇਹ ਲੈ ਕੇ ਦੇਵਾਂਗੇ ਹੁਣ, ਲੈ ਕੇ ਦੇਵਾਂਗੇ, ਲੈ ਕੇ ਦੇਵਾਂਗੇ, ਕੋਈ ਚੱਕਰ ਨਹੀਂ
ਹੁਣ ਮੈਂ ਐਕਟਿਵਾ ਦੇ ਮਗਰ ਪਈ।
ਆ। ਉਹ ਹੁਣ ਕਹਿੰਦੇ, ਹੁਣ ਕਹਿੰਦੇ ਐਕਟਿਵਾ ਲੈਣੀ ਹੈ।
ਚਾਲੀ ਚਾਲੀ
ਲੈ ਕੇ ਦੋ।
ਉਹ ਜੀ ਬੈਟਰੀ ਵਾਲੀ, ਮੈਂ ਬੈਟਰੀ ਵਾਲੀ ਮਾੜੀ ਯਾਰ, ਉਹਦਾ ਨਹੀਂ ਫਾਇਦਾ।
ਉਹਦਾ ਨਹੀਂ ਕੋਈ ਫਾਇਦਾ।
ਮੈਂ ਅੱਗੇ ਆਖਣ ਡਿਆ, ਪਤਾ ਕੀ ਗਰਮੀ ਬੜੀ, ਮੈਂ ਕਿਹਾ ਕਿਤੇ ਅੱਗ ਉੱਗ ਹੀ ਨਾ ਲੱਗ ਜੇ, ਹੋਰ ਪੰਗਾ ਹੀ ਨਾ ਪੈ ਜੇ ਯਾਰ। ਨਹੀਂ ਸਹੀ ਕਿ ਨਹੀਂ ਗੱਲ?
ਲੱਗ ਜਾਂਦੀ ਹੈ ਬੜੀ ਬੜੀ।
ਗਰਮੀ ਬੜੀ ਨਾ, ਤਾਂ ਕਰਕੇ ਹੁਣ ਇਹ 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 ਪਏ ਕਾਲੇ।
ਨਹੀਂ ਨਹੀਂ ਨਹੀਂ, ਬੈਟਰੀ ਵਾਲੀ ਨਾ ਲਿਓ।
ਮੈਂ ਮੈਂ ਨਾ ਮੈਂ ਪਤਾ ਕੀ ਕਹਿਣਾ, ਮੈਂ ਕਿਹਾ ਵੀ ਡੇਢ ਦੋ ਮਹੀਨੇ ਰੁਕ ਜਾਓ ਵੀ, ਤੇ ਉਹ ਯਾਰ ਚੰਗੀ ਲੈ ਲਾਂਗੇ, ਆਪਣਾ ਮੋਪੜ ਆਪਣਾ ਜੇ ਲੈਣੀ ਚੰਗੀ ਲੈ ਲਓ ਵੀ, ਉਹ ਤੀਹ ਚਾਲੀ ਹਜ਼ਾਰ ਵਾਲੀ ਲੈ ਲਓ, ਮਰੋ ਤੇਰੀ ਬੈਟਰੀ ਪਹੁੰਚ ਰਹੀਏ।
ਨਹੀਂ ਨਹੀਂ, ਉਹਦਾ
ਮੁੜ ਕੇ ਮੈਂ ਮੈਨੂੰ ਆਖੇ ਕਾਰ ਤੇ ਆਣ ਕੇ ਲੈ ਜਾ।
ਉਹ ਰਕਸ਼ੇ ਤੇ ਜਾਂਦੀ ਬਾਈ, ਲੱਦੀ ਉਹ ਬਾਈ ਚੱਲਦੀ ਨਹੀਂ ਹੈ।
ਆ ਰਕਸ਼ੇ ਦੇ, ਸਹੀ ਗੱਲ ਈ,
ਸਹੀ ਗੱਲ ਭਾਬੀ, ਰਕਸ਼ੇ ਤੇ ਸਾਡੇ ਸਾਹਮਣੇ ਰੱਖੀ ਰਕਸ਼ੇ ਤੇ ਗਈ।
ਉਹ ਜਾਂਦੀ ਜਾਂਦੀ ਜਾਣਾ ਇਹਨਾਂ ਨੇ ਚੜ ਕੇ, ਬਾਅਦ 'ਚ ਆਉਣਾ ਰਕਸ਼ੇ ਤੇ ਜਿੱਦਾਂ।
ਆਉਣਾ ਰਕਸ਼ੇ ਤੇ, ਸਹੀ ਗੱਲ ਈ। ਉਹ ਕੰਮ ਨਹੀਂ ਚਾਹੀਦੇ, ਜਾਣਾ ਮਤਲਬ ਮੋਪੜ ਤੇ ਰਕਸ਼ੇ ਤੇ ਆਉਣਾ ਮੁੜ ਕੇ। ਭਾਜੀ ਹੁਣੀ ਲੈ ਕੇ ਆਏ ਸੂਟ ਗੁੜੀਆ ਵਾਸਤੇ, ਤੇ ਗੁੜੀਆ ਨੇ ਵੇਅਰ ਕੀਤਾ ਹੁਣੇ ਹਲੇ, ਬਹੁਤ ਪਿਆਰਾ।
ਸੋਹਣਾ ਆਏ ਸੂਟੂ ਆ,
ਹੂੰ ਕਿੰਨੀ ਖੁਸ਼ ਹੋਈ ਹੈ।
ਪਾਓ ਸੂਟੂ ਆਈ ਚੱਕ ਪਾ ਲੈ।
ਤੁਸੀਂ ਭਰਾਵਾ ਉਦਾਂ ਮਿਲਣ ਵਾਸਤੇ ਆ ਜਾਇਆ ਕਰੋ ਬਸ, ਸਭ ਕੁਝ ਵਿੱਚ ਹੀ ਆ ਜਾਂਦਾ ਆ।
ਆਪਾਂ ਪਹਿਲੇ ਦੇ ਕੁੜੀਆਂ ਨੂੰ ਅੱਜ ਵੇਖਿਆ ਇਹਨੇ ਮੈਂ ਦੋ ਸਾਲ ਦੇ ਹੋ ਚੱਲੇ, ਆਪਾਂ ਆਏ ਨਹੀਂ।
ਹਾਂ ਸਹੀ ਹੈ, ਸਹੀ ਹੈ।
ਮੇਰੀ ਮੰਮੀ ਵੀ ਗਾਲਾਂ ਕੱਢੇ ਨੇ, ਤੁਸੀਂ ਜਾਣਾ ਹੀ ਘਰੋਂ ਕੱਢਾਂ ਤੁਹਾਨੂੰ ਹੁਣ।
ਗੁਸਤਾਖੀ ਮਾਫ।
ਨਹੀਂ ਨਹੀਂ ਕੋਈ ਚੱਕਰ ਨਹੀਂ, ਫੇਰ ਕੇ ਆਇਆ ਯਾਰ।
ਮੰਮੀ ਸਾਨੂੰ ਭਰਾ ਬੋਲਣ ਦੇ ਆਂਦੀਆਂ ਧੀਆਂ ਨੂੰ ਕਿਉਂ ਨਾ ਨਾ ਗਏ
ਠੀਕ ਆ, ਸਹੀ ਭਾਬੀ ਸੂਟ।
ਹਾਂ
ਤੇ ਘਰੋਂ ਨਿਕਲ ਜੇ ਹੋ ਗਿਆ ਉੱਥੋਂ।
ਅੱਛਾ ਅੱਛਾ ਠੀਕ, ਧੰਨਵਾਦ ਆਂਟੀ ਦਾ ਕਰਨਾ ਫਿਰ ਬਣਦਾ ਆ, ਉਹਨਾਂ ਨੇ ਭੇਜਿਆ ਵਾ।
ਲੈ ਵੀ ਤਿਆਰ ਸ਼ਿਆਰ ਹੋ ਗਏ ਆ ਤੇ ਚਾਹ ਪੀ ਲਈ ਟੈਨਸ਼ਨ ਹੋਣਾ, ਤੇ ਹੁਣ ਕਹਿੰਦੇ ਆ ਵੀ ਘੁੰਮਣ ਚੱਲੀਏ ਨੇੜੇ ਕਿੱਥੇ ਆ ਇੱਥੇ ਬਟਾਲੇ 'ਚ। ਮੈਂ ਬਟਾਲੇ 'ਚ ਕੀ ਆ ਵੀ ਜਾਂ ਅਸੀਂ ਤਾਂ ਕੁਝ ਖਾ ਪੀ ਆਉਂਦੇ ਆ, ਬਸ ਇੰਨਾ ਕੀ ਆ, ਤੇ ਇੰਜੋਏ ਕਰਦੇ। ਚਲੋ ਜੀ ਆਏ ਆ ਤੇ ਧੰਨ ਭਾਗ ਆ, ਰੈਡੀ ਹੋ ਗਏ ਆਪਾਂ। ਲੈ ਵੀ ਭਰਾ ਹੁਣਾਂ ਨੂੰ ਮੈਂ ਲੈ ਆਂਦਾ ਆ, ਮੈਂ ਕਿਹਾ ਵੀ ਆਓ ਤੁਹਾਨੂੰ ਹੁਣ ਦੀਦੀ ਹੁਣਾਂ ਦਾ ਪਲਾਟ ਦਿਖਾਉਂਦੇ ਆ ਵੀ। ਇਹ ਬਣ ਗਿਆ ਘਰ। ਇਹਨਾਂ ਡੈਡੀ ਡੁੱਬ ਗਿਆ ਡੇਵਿਡ ਡੇਵਿਡ ਮਿਲਰ।
ਮੇਰੇ ਡ੍ਰੀਮ ਇਲੈਵਨ ਤੇ ਗਿਆਰਾਂ ਕਰੋੜ ਵੜ ਗਿਆ ਉਹਦਾ। ਗਿਆਰਾਂ ਕਿ ਵੰਡੋ ਕਿੰਨਾ ਇੱਕ ਕਰੋੜ ਦੀ ਸੀ।
ਨਹੀਂ ਤੇ ਇਹਨੇ ਇਹਨੇ ਲਾਇਆ ਨਾ ਜ਼ਿਆਦਾ ਜ਼ਿਆਦਾ ਲਾਇਆ ਵਾ। ਇਹਦਾ ਤੇਰਾ ਕਿਹੜਾ ਗਿਆਰਾਂ ਕਰੋੜ ਵਾਲਾ? ਵੀਰ ਤੇਰੀ ਤੇ ਸਾਡੀ ਕਿਸਮਤ ਮਾੜੀ ਆ ਵੀ ਤੂੰ ਗਿਆਰਾਂ ਵਾਲੇ ਸੁਪਨੇ ਨਾ ਲੈ, ਮੂੰਹ 'ਚ ਫੱਬਦਾ ਬਸ ਗਿਆਰਾਂ ਕਰੋੜ ਮੂੰਹ 'ਚ ਫੱਬਦਾ ਬਸ, ਠੀਕ ਨੀ? ਲੈ ਵੀ ਆਹ ਕੰਮ ਵਧੀਆ ਕਰਤਾ ਜੀ, ਬੜਾ ਭੜਕੀਲਾ ਰੰਗ ਕਰਾਤਾ ਜੀ ਆਹ ਜਿਹੜਾ ਪੀਲਾ ਹੋ ਹੋ, ਤੇ ਆਹ ਅਸਲ 'ਚ ਰੈੱਡ ਚਾਹੀਦਾ ਵਿੱਚ, ਆਹ ਜਿਹੜੇ ਗੋਲਡਨ ਕਰਾਤੇ ਨਾ, ਇਹ ਗਲਤ ਕਰਾਤਾ ਭਾਜੀ ਨੇ ਕੰਮ, ਸ਼ਾਈਨਿੰਗ ਨਹੀਂ ਆਈ ਤੇ ਉਨੀ ਗੱਲ ਨਹੀਂ ਬਣੀ ਬਸ ਨਾ। ਆਹ ਬਲੈਕ ਦੀ ਤੇ ਵਾਈਟ ਦੀ ਥੋੜੀ ਸ਼ਾਈਨਿੰਗ ਹੈਗੀ ਆ, ਇਹ ਠੀਕ ਆ ਥੋੜਾ।
ਨਹੀਂ ਨਹੀਂ, ਖੰਭਾ ਵੇਖਣ ਗਿਆ।
ਕੀ ਗੱਲ ਹੋਈ ਜੇ? ਅੱਛਾ ਅੱਛਾ, ਫੇਰ ਠੀਕ ਹੈ।
ਹਾਂ, ਮੈਂ ਸੋਚਿਆ ਕਿ ਖੰਭੇ ਚੜਨ ਲੱਗਾ। ਮਾਮਾ ਇੱਥੇ ਨਹੀਂ ਪੌੜੀ ਹੈਗੀ, ਉਦਾਂ ਹੀ ਚੜਨਾ ਪੈਣਾ ਏ।
ਸਹੀ ਗੱਲ ਆ। ਨਹੀਂ ਤੇ ਉਹਨੂੰ ਸੱਦ ਲਈਏ।
ਭਾਜੀ ਕਿਹੜੀ ਕਹਿੰਦਾ ਸੀ?
ਆਏ ਹਾਏ ਹੋਏ ਹੋਏ ਬਦੋ ਬਦੀ।
ਚਲੋ ਚੱਲੀਏ। ਕੀ ਮੰਗਾਉਣਾ ਭਾਜੀ?
ਹਾਂਜੀ ਹੈ ਤੇ ਨਿਊਟਰੀ ਸ਼ਟਰ ਵਾਲੇ ਨੂੰ ਕਹਿੰਦਾ
ਕੀ ਮੰਗਾਉਣਾ? ਮੈਂ ਸਮਝਿਆ ਕਿ ਗਟਰ ਚੋਂ ਕੱਢ ਕੇ ਦੇਣਾ ਕਿਤੇ।
ਨਹੀਂ ਨਹੀਂ, ਉਹਨੇ ਨਿਊਟਰੀ ਸ਼ਟਰ ਵਾਲੇ ਦੀ ਵੀਡੀਓ ਨਹੀਂ ਵੇਖੀ? ਉਹ ਕਹਿੰਦਾ ਵੀ ਅੱਜ ਕੋ ਖਾਈਏ, ਕਹਿੰਦਾ ਏਦਾਂ ਕਰੋ ਚਲੋ ਨਿਊਟਰੀ ਸ਼ਟਰਾਂ ਵਾਸਤੇ ਗਟਰ ਕੋਫਤਾ ਕਰ ਦੋ।
ਆ ਗਿਆ
ਹਾਂ ਤੇ ਹੈ
ਮੈਡਮ, ਕਰਾ ਲਓ ਨਵਾਂ ਟੈਸਟ ਕਰਕੇ ਵੇਖੋ।
ਠੀਕ ਹੈ, ਇਹ ਵਾਲਾ ਤੁਸੀਂ ਕਾਫੀ ਪੀਣੀ ਕਿ ਮੋਜੀਟੋ ਪੀਣੀ ਹੈ?
ਤੁਸੀਂ ਕੀ ਪੀਣਾ?
ਕੌਫੀ ਕੇ ਮੋਜੀਟੋ? ਮੋਜੀਟੋ ਪੀਣਾ।
ਜਲਦੀ
ਸ਼ੇਕ ਮੰਗਾਓ ਯਾਰ।
ਸ਼ੇਕ ਮੰਗਾ ਲਓ।
ਸ਼ੇਕ ਪੀ ਲੈਨੇ ਯਾਰ।
ਦੱਸੋ ਪਿੰਡ ਕਿਹੜਾ ਸ਼ੇਕ ਪੀਣਾ
ਆ ਸ਼ੇਕ ਮੰਗਾ ਲਓ। ਹਾਂ ਹਾਂ ਹਾਂ, ਆ ਸ਼ੇਕ ਕਰ ਲਓ।
ਚੋਕਲੇਟ ਮੰਗਾ ਲੈਨੇ ਯਾਰ, ਕਿਹੜਾ ਯਾਰ?
ਇੱਕ ਇੱਕ ਮੇਰੇ ਵਾਸਤੇ ਚਾਕਲੇਟ ਦਾ ਮੰਗਾਇਓ, ਉਹ ਹੋਰ ਜਿਹੜਾ ਮਰਜ਼ੀ, ਬਾਕੀ ਜਿਹੜਾ ਮਰਜ਼ੀ ਮੰਗਵਾ ਲਓ।
ਕਿਹੜਾ ਵਾ?
ਕਿਹੜਾ ਜਿਹੜਾ ਕਿਹੜਾ ਦੱਸੋ ਤੁਸੀਂ।
ਦੱਸੋ ਕਿਹੜਾ ਪੀਣਾ?
ਵੀਰ ਰਾਈਫਲ ਜਾਣ ਕੇ ਤੇ ਕਹਿਣ ਡਿਆ ਗਰਮ ਪਾਣੀ ਮਿਲ ਜੂਗਾ ਲੂਣ ਪਾ ਕੇ। ਮਾਂ ਲੱਗੇ ਲਿਆਉਣ ਤੇਰੇ ਵਾਸਤੇ ਗਰਮ ਪਾਣੀ।
ਕੀ ਕੀ ਕਹਿੰਦੇ ਭਾਜੀ?
ਇਹਨੇ ਇਸੇ ਗੱਲ ਵੱਲ ਲਿਆਉਂਦੇ ਨਹੀਂ ਕਿਵੇਂ ਅਜੇ।
ਇਹ ਕੀ ਕਹਿੰਦੇ ਆ?
ਇਹ ਆਖਣ ਡਿਆ ਵੀ ਗਰਮ ਪਾਣੀ ਮਿਲ ਜੂ ਲੂਣ ਪਾ ਕੇ।
ਕਿਉਂ ਇਹਨੇ ਗਰਾਰੇ ਕਰਨੇ?
ਰਾਈਫਲ ਰਾਈਫਲ ਜਾਣ ਕੇ ਕਹਿੰਦਾ ਗਲਾ ਖਰਾਬ ਏ। ਜੇ ਮੇਰੇ ਵੀਰੇ ਪੀਜ਼ਾ ਆ ਗਿਆ ਤੇ ਆਹ ਨਾਲ ਪਤਾ ਨਹੀਂ ਕੀ ਬ੍ਰੈਡ ਜੀ ਮੰਗਾ ਲਏ ਇਹਨਾਂ ਨੇ, ਇਹ ਨਹੀਂ ਪਤਾ ਆਹ ਪਾਸਤਾ ਵਾ ਤੇ ਆਹ ਨਾਲ ਬ੍ਰੈਡ ਜੀ। ਅੱਛਾ ਅੱਛਾ ਠੀਕ ਹੈ। ਬੰਦੇ ਕਿੰਨੇ ਹੀ ਆ ਤੇ ਬ੍ਰੈਡ ਇਹਨਾਂ ਨਾਲ ਖਾਓਗੇ? ਮੈਂ ਜ਼ਿੰਦਗੀ 'ਚ ਨਹੀਂ ਕਦੀ ਖਾਂਦਾ ਨਾ, ਮੈਨੂੰ ਸਵਾਦ ਨਹੀਂ ਲੱਗਦਾ, ਮੈਂ ਨਹੀਂ ਕਦੀ ਖਾਧਾ।
Thank you ma'am.
ਕਹਿੰਦਾ ਐ ਹਲਕ ਕੇ ਡਿੱਗਦਾ ਨਾ, ਉਹ ਵੇਖੀ ਨੀ, ਕਹਿੰਦਾ ਐ ਹਲਕ ਕੇ ਡਿੱਗਦਾ ਜਿਵੇਂ ਕੁਝ ਵੇਖਿਆ ਨਹੀਂ ਹੁੰਦਾ। ਉਹ ਵੇਖੀ ਵੀਡੀਓ ਕਿ ਨਹੀਂ?
Bread ਉਹ ਹੈ
ਘੁਲਣ ਡਿਆ ਘੁਲਣ ਡਿਆ
ਕਚੂਮਰ ਕੱਢ
ਘੁਲਣ ਡਿਆ ਵਾ ਹੈ। ਆ ਜੁਗਾੜ ਜਿਹਾ ਵਾਹਵਾ ਸਵਾਦ ਆ। ਉਹ ਆਪਣੇ ਪਲਾਟ ਦੇ ਵਿੱਚ ਵਾਹਵਾ ਪੁਦੀਨਾ ਉੱਗਾ ਆ, ਇਹਨਾਂ ਨੂੰ ਦੋ ਗੁੱਛੀਆਂ ਵੱਢ ਕੇ ਦੇ ਜਾਂ।
ਮੇਰੇ ਕੋ ਭਾਈ ਦੱਸੋ ਠੇਕਾ ਕਰਨਾ ਜੀ।
ਠੇਕਾ ਏਦਾਂ ਕਰਨਾ ਉਹਨਾਂ ਨੇ ਕਿ ਹਲਕ ਕੇ ਡਿੱਗਣ ਡਿਆ ਵੇ। ਉਧਰ ਵੇ ਫੋਟੋਆਂ ਦੀ ਧੁੱਕੀ ਕੱਢਣ ਦੇ ਕਿਦਾਂ ਹੈ। ਜਿਆਦਾ ਖਾਣਾ ਸਿਰ ਨੂੰ ਚੜ ਗਿਆ, ਫੋਟੋ ਖਿੱਚੀ ਜਾਂਦੇ ਹੈਂ। ਇਹ ਆਧਾਰ ਕਾਰਡ ਤੇ ਲੱਗਣੀ ਆ, ਉਹ ਆਧਾਰ ਕਾਰਡ ਤੇ ਲੱਗਣੀ ਆ, ਚੱਜ ਨਾਲ ਖਿੱਚੀ ਹੈਂ। ਮਾਮਾ ਡੈਡੀ ਉੱਥੇ ਘਰੇ ਡੀਕਣ ਡਿਆ ਤੇ ਤੁਸੀਂ ਇੱਥੇ ਫੋਟੋਆਂ ਖਿੱਚਣ ਡਏ ਜੇ। ਇਹ ਵੇਖ ਲਓ, ਚੈੱਕ ਕਰ ਲਓ ਵੀ ਉਹ ਨਾਲੀ 'ਚ ਪੁੱਟ ਨਾਲੀ 'ਚ ਪੁੱਟ ਕੇ ਵੇਖੋ ਬੜਾ ਤੇਲ ਹੈਗਾ ਇੰਜਣ 'ਚ।
ਭਾਜੀ ਨਹੀਂ, ਤੇਲ ਲੀਕ ਹੁੰਦਾ ਜਦੋਂ ਵੇਖੋ।
ਲੀਕ ਹੀ ਹੋਣਾ ਹੁਣ, ਉਮਰ ਇਹ ਹੋ ਗਈ ਇਹਦੀ ਵੀ।
ਉਹ ਘੁੱਗੀ ਨਹੀਂ ਕਰਨ ਦੇ ਨੇ।
ਤੂੰ ਕਿਉਂ ਨੀ ਕਿੱਥੇ ਬੈਠੇ ਨੇ ਰਮਾਨ ਨਾਲ, ਉਹ ਨੀ ਕੋਈ ਕੰਡੇ ਕਰਨ ਇਹੋ ਡੇ ਫੋਟੋਆਂ ਖਿੱਚਣ ਡੇ ਹੈਂ।
ਵੇਖੋ।
ਲੈ ਵੀ ਕੱਪੜੇ ਖਰੀਦਣੇ ਤੇ ਖਰੀਦ ਲਿਓ, ਗਿਆਨੀ ਗਾਰਮੈਂਟਸ ਵਾਲੇ ਆਏ ਨੇ ਤੇ ਬਾਕੀ ਇਹ ਭਾਜੀ ਹੁਣੀ ਨੇ। ਤੇ ਲੇਡੀ ਚਾਹੀਦੇ ਹੋਏ ਕੱਪੜੇ, ਬੱਚਿਆਂ ਦੇ ਚਾਹੀਦੇ ਹੋਣ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜਾਂਦੀ ਹੈ ਵੀ। ਗਰਮ ਵੀ ਚਾਹੀਦੇ ਹੋਣ, ਬਾਹਰ ਖੜਨੇ ਹੋਣ ਤੇ ਵੀ ਮਿਲ ਜਾਣਗੇ ਕਿ ਨਹੀਂ? ਉਹ ਬਾਰਾਂ ਮਹੀਨੇ ਅਵੇਲੇਬਲ ਨੇ।
ਬਿਲਕੁਲ ਬਿਲਕੁਲ ਭਾਜੀ, ਜਦੋਂ ਮਰਜ਼ੀ, ਐਨੀ ਟਾਈਮ।
ਤੇ ਸ਼ਾਪ ਕਿੱਥੇ ਹੈ ਭਲਾ ਦੱਸ ਦਿਓ ਸਾਰੇ ਜਣਿਆਂ ਨੂੰ।
ਸ਼ਾਪ ਹੈਗੀ ਭਾਜੀ ਸਾਡੀ ਛੇਹਰਟੇ ਮੇਨ ਬਾਜ਼ਾਰ ਦੇ ਵਿੱਚ, ਐਂਟਰ ਕਰਕੇ ਕਿਸੇ ਨੂੰ ਪੁੱਛ ਸਕਦੇ ਹੋ, ਗਿਆਨੀ ਗਾਰਮੈਂਟ ਸ਼ਾਪ ਤੇ ਆਣਾ ਹੈ। ਤੇ ਕੰਟੈਕਟ ਨੰਬਰ ਭਾਜੀ ਉਹ ਗਿਆਨੀ ਗਾਰਮੈਂਟ ਵਾਲਾ ਜਿਹੜਾ ਪੇਜ ਹੈ ਨਾ ਮੇਨ, ਉਹਦੇ ਉੱਪਰ ਮੈਂਸ਼ਨ ਹੈ ਸੱਤ ਡਬਲ ਡਬਲ ਜ਼ੀਰੋ ਵਾਲਾ।
ਤੇ ਆਪਣਾ ਕੰਟੈਕਟ ਨੰਬਰ ਵੀ ਦੱਸ ਦਿਓ।
ਤੇ ਮੈਸੇਜ ਬਹੁਤ ਜ਼ਿਆਦਾ ਜੇ, ਤੇ ਸੌਰੀ ਫੀਲ ਆਪਾਂ ਪਹਿਲਾਂ ਹੀ ਕਰਦੇ ਆ ਕਿਉਂਕਿ ਉਹ ਤੇ ਬਹੁਤ ਜ਼ਿਆਦਾ ਮੈਸੇਜ ਹੋਣ ਕਰਕੇ ਨਾ ਆਪਾਂ ਕਿਸੇ ਦਾ ਰਿਪਲਾਈ ਵੀ ਨਹੀਂ ਕਰ ਪਾ ਰਹੇ ਜੇ। ਤੇ ਤੁਸੀਂ ਪਲੀਜ਼ ਤੁਸੀਂ ਸਾਨੂੰ ਸਿੱਧਾ ਕੰਟੈਕਟ ਕਰ ਲਓ, ਤੇ ਉਹ ਸਾਡਾ ਨੰਬਰ ਉੱਤੇ ਲਿਖਿਆ ਹੈ ਸੱਤ ਡਬਲ ਜ਼ੀਰੋ ਜ਼ੀਰੋ ਵਾਲਾ, ਜਿਹੜਾ ਮੇਨ ਗਿਆਨੀ ਗਾਰਮੈਂਟ ਵਾਲੀ ਆਈਡੀ ਤੇ ਹੈ।
ਕਾਲ ਕਰ ਲਿਓ, ਮਤਲਬ ਕਹਿੰਦਾ ਸਿੱਧਾ ਮੈਸੇਜ ਇੰਸਟਾਗ੍ਰਾਮ ਤੇ ਨਾ ਕਰਿਓ ਕਿਉਂਕਿ ਉਧਰ ਕੰਮ ਔਖਾ ਜੇ ਥੋੜਾ ਜਿਹਾ।
ਉਧਰ ਕੰਮ ਬਹੁਤ ਔਖਾ ਜੇ।
ਤੇ ਹੁਣ ਭਰਾ ਹੁਣਾਂ ਦੀ ਜਾਣ ਦੀਆਂ ਥੋੜੀਆਂ ਤਿਆਰੀਆਂ ਬਣਦੀਆਂ ਪਈਆਂ ਨੇ। ਮੈਂ ਤਾਂ ਕਹਿੰਦਾ ਅੱਜ ਰਹੋ ਸਗੋਂ ਹੈਂ।
ਨਹੀਂ, ਚੱਲੀਏ ਚੱਲੀਏ।
ਚੱਲੀਏ ਚੱਲੀਏ ਹੁਣ ਘਰੋਂ ਫੋਨ ਆਉਂਦਾ।
ਚਲੋ ਭਰਾਵਾ, ਧੰਨਵਾਦ ਤੁਸੀਂ ਮਿਲਣ ਵਾਸਤੇ ਆਏ ਜੇ ਯਾਰ।
ਇਹਨੂੰ ਲੈ ਜਾਈਏ ਭਾਜੀ ਆਪਾਂ ਨਾਲ।
ਜਾਣਾ? ਜਾਓ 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 ਜਾਓ, ਵੰਨ ਸਵੰਨੇ ਕੱਪੜੇ ਮਿਲਦੇ ਉੱਥੇ ਪਾਉਣ ਨੂੰ ਨਵੇਂ।
ਬਾਏ ਕਰਦੇ, ਬਾਏ। ਬਾਏ।
ਬਾਏ
ਚਲੋ ਗੱਡੀ 'ਚ ਬੈਠੋ। ਚਲੋ ਭਾਓ ਇਹਨੂੰ। ਭਾਈ ਗੱਡੀ ਤੇ ਆਪਾਂ
ਮੈਂ ਤੇ ਲਿਆ।
ਬਾਏ ਕਰ ਦੋ, ਬਾਏ।
ਪਾਰੀ ਦੇ ਕਰਦੇ, ਪਾਰੀ ਦੇ ਕਰੀ ਨਹੀਂ ਚਾਚੂ ਦੇ।
ਪਾਰੀ ਕਰ ਦੋ, ਪਾਰੀ ਕਰ ਦੋ। ਪਾਰੀ ਹਵਾ 'ਚ ਹੀ ਰਹਿ ਜਾਂਦੀ।
ਓਕੇ ਭਾਜੀ, ਆਇਓ ਫਿਰ।
ਓਕੇ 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 ਸਾਹਿਬ ਜੀ, ਤੇ ਜਾ ਕੇ ਫੋਨ ਜ਼ਰੂਰ ਕਰਦੇ ਆਂ ਭਾਜੀ, ਚੇਤੇ ਨਾਲ ਕਰਦੇ ਹੋ, ਠੀਕ ਆ?
ਮੈਂ ਕਿਹਾ ਪੱਕਾ ਭਾਜੀ।
ਹਾਂ, ਆਪਾਂ ਵੀ ਤੁਹਾਨੂੰ ਪ੍ਰੋਮਿਸ ਰਿਹਾ ਬਹੁਤ ਜਲਦੀ ਆਵਾਂਗੇ ਯਾਰ। ਇਹ ਗੱਲ ਵੈਸੇ ਗਲਤ ਆ।
ਬਹੁਤ ਜ਼ੋਰ ਦੀ ਪਾਈ ਉਹਨੇ।
ਚਲੋ ਬਾਏ ਕਰ ਦੋ, ਬਾਏ ਕਰ ਦੋ ਨਾ। ਜਾਂਦੇ ਗਿਆਨੀ ਗਾਰਮੈਂਟਸ ਜਾਂਦੇ ਸੀ।